ਬਟਾਲਾ ਰੋਡ ਦੇ ਪਵਨ ਨਗਰ ਵਿੱਚ ਲੱਖ ਦਾਤਾ ਸਰਕਾਰ ਜੀ ਦਾ 12ਵਾਂ ਮੇਲਾ ਮੁੱਖ ਸੇਵਾਦਾਰ ਸੋਨੂ ਜੀ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਕਈ ਸੰਤਾਂ ਨੇ ਹਾਜ਼ਰੀ ਭਰੀ ਅਤੇ ਮੁੱਖ ਮਹਿਮਾਨ ਦੇ ਤੌਰ ਤੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ, ਸਰਕਾਰ ਰਮੇਸ਼ ਕੁਮਾਰ, ਸੰਜੀਵ ਅਟਵਾਲ, ਪੰਜਾਬ ਸੈਕਟਰੀ ਯੂਥ ਅੰਬੇਦਕਰ ਸਮਾਜ ਦਲ, ਰਣਜੀਤ ਗੁਮਟਾਲਾ, ਜਸਪਾਲ ਸਿੰਘ ਜੀ ਅਤੇ ਹੋਰ ਵੀ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ ਗਿਆ। Khabaraaj Tk ਤੋਂ ਅਮਿਤ ਕੁਮਾਰ ਦੀ ਖਾਸ ਰਿਪੋਰਟ।
ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਅੱਖਾਂ ਪੀਰ ਸ਼ਾਨ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਕਈਆਂ ਪੁੱਛਦੀਆਂ ਮੈਂ ਕਈ ਆਪਣੀਆਂ, ਅੱਖਾਂ ਮੇਰੀਆਂ ਟੀਟੂ ਸ਼ਾਹ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਹੋਈਆਂ ਕਰਮ ਨਵਾਜ਼ੀਆਂ ਬੜੀਆਂ ਨੇ,
ਹੋਈਆਂ ਕਰਮ ਨਵਾਜ਼ੀਆਂ ਬੜੀਆਂ ਨੇ, ਨਵਾਜ਼ੀਆਂ ਬੜੀਆਂ ਨੇ।
ਮੁਰਸ਼ਦ ਸੰਗ ਅੱਖੀਆਂ ਲੜੀਆਂ,
ਮੁਰਸ਼ਦ ਸੰਗ ਅੱਖੀਆਂ ਲੜੀਆਂ ਨੇ।
ਹੋਈਆਂ ਕਰਮ ਨਵਾਜ਼ੀਆਂ ਬੜੀਆਂ ਨੇ,
ਹੋਈਆਂ ਕਰਮ ਨਵਾਜ਼ੀਆਂ ਬੜੀਆਂ ਨੇ।
ਮੁਰਸ਼ਦ ਸੰਗ ਅੱਖੀਆਂ ਲੜੀਆਂ ਨੇ,
ਮੁਰਸ਼ਦ ਸੰਗ ਅੱਖੀਆਂ ਲੜੀਆਂ ਨੇ।
ਰੰਗ ਲਾ ਕੇ ਸਾਰੇ ਗੈਰਾਂ ਦੇ,
ਰੰਗ ਲਾ ਕੇ ਸਾਰੇ ਗੈਰਾਂ ਦੇ, ਰੰਗ ਲਾ ਕੇ ਸਾਰੇ ਗੈਰਾਂ ਦੇ।
ਮੈਨੂੰ ਆਪਣਾ ਰੰਗ ਚੜ੍ਹਾ ਛੱਡਿਆ, ਅੱਖਾਂ ਮੇਰੀਆਂ ਟੀਟੂ ਸ਼ਾਹ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ, ਟੀਟੂ ਸ਼ਾਹ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜ੍ਹੀਆਂ ਨੀ। ਮੁਰਸ਼ਦ ਨੇ ਕਰਮ ਕਮਾ
ਜੈ ਪੀਰਾਂ ਦੀ ਜੀ ਸਭ ਤੋਂ ਪਹਿਲੇ। ਔਰ ਅੱਜ ਸਾਈਂ ਸੋਨੂ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਸਖੀ ਸੁਲਤਾਨ ਸਰਵਰ ਪੀਰ, ਪੀਰ ਨਿਗਾਹੇ ਵਾਲੀ ਸਰਕਾਰ ਲੱਖਾਂ ਦੇ ਦਾਤਾ ਜੀ ਦਾ ਮੇਲਾ ਬਹੁਤ ਧੂਮ-ਧਾਮ ਦੇ ਨਾਲ ਮਕਬੂਲਪੁਰੇ ਚੌਂਕ 'ਚ ਮਨਾਇਆ ਗਿਆ। ਔਰ ਇਹ 11ਵਾਂ ਮੇਲਾ, ਬਹੁਤ ਸੰਤ ਸਮਾਜ ਦਾ ਸੰਮੇਲਨ ਹੋਇਆ ਹੈ। ਬਹੁਤ ਸਾਰੇ ਸੰਤ ਆਏ ਨੇ, ਜਿਨ੍ਹਾਂ ਨੇ ਸੰਗਤਾਂ ਨੂੰ ਅੱਜ ਆਪਣੇ ਦਰਸ਼ਨ ਦਿੱਤੇ ਨੇ। ਸੰਗਤਾਂ ਦਾ ਵੀ ਹਜੂਮ ਆਇਆ ਔਰ ਬਾਬਾ ਟੀਟੂ ਸ਼ਾਹ ਜੀ ਦੇ ਆਸ਼ੀਰਵਾਦ ਨਾਲ ਉਹਨਾਂ ਦੀ ਸਾਰੀ ਟੀਮ ਆਈ ਹੈ। ਮੇਛਾ ਪਹਿਲਵਾਨ ਜੀ ਔਰ ਸਾਈਂ ਸਾਡੇ ਪਾਲਾ ਸ਼ਾਹ ਜੀ, ਅਮਿਤ ਜੀ, ਅਟਵਾਲ ਸਾਹਿਬ, ਜੇਸ਼ੀ ਜੀ, ਅਮਿਤ ਭਗਤ ਜੀ। ਔਰ ਬਹੁਤ ਮਸ਼ਹੂਰ ਕਲਾਕਾਰ ਕਵਾਲ ਵਿਸ਼ਾਲ ਜੀ, ਹੋਰ ਕਈ ਕਵਾਲ ਆਏ ਨੇ ਜਿਨ੍ਹਾਂ ਨੇ ਸਰਕਾਰ ਦਾ ਕਲਾਮ ਪੇਸ਼ ਕੀਤਾ ਹੈ। ਮੈਂ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ, ਦੁਆ ਮੰਗਦਾ ਕਿ ਜਿੰਨੀਆਂ ਵੀ ਸੰਗਤਾਂ ਆਈਆਂ, ਸਰਕਾਰ ਸਭ ਦੀਆਂ ਝੋਲੀਆਂ ਭਰਨ ਔਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਔਰ ਇਹ ਮੇਲੇ ਇਸੇ ਤਰ੍ਹਾਂ ਲੱਗਦੇ ਰਹਿਣ ਔਰ ਸੰਗਤਾਂ ਦੀਆਂ ਝੋਲੀਆਂ ਭਰਦੀਆਂ ਰਹਿਣ। ਜੈ ਪੀਰਾਂ ਦੀ, ਜੈ ਮਸਤਾਂ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਤੇ ਸਾਡੇ ਮੁਰਸ਼ਦ ਬਾਬਾ ਗੁਰਮੇਸ਼ ਸ਼ਾਹ ਜੀ, ਉਹਨਾਂ ਦੇ ਗੁਰੂ ਬਾਬਾ ਵਿਰਸੇ ਸ਼ਾਹ ਜੀ ਤੇ ਹੋਰ ਸਾਡੇ ਸੰਨੀ ਭਾਜੀ ਜੋ ਬਹੁਤ ਹੀ ਪਿਆਰ ਕਰਦੇ ਆ ਸਾਡੇ ਨਾਲ, ਉਹਨਾਂ ਬੜਾ ਮਾਣ ਦਿੱਤਾ ਸਾਨੂੰ ਸਾਰੀ ਟੀਮ ਦੇ ਨਾਲ ਆ ਕੇ। ਬਹੁਤ ਹੀ ਅਮਿਤ ਭਾਜੀ ਹੋ ਗਏ, ਮੇਸ਼ਾ ਭਾਜੀ ਹੋ ਗਏ, ਹੋਰ ਵੀ ਸਾਡੇ ਸੰਤ ਬਾਬਾ ਬਲਕਾਰ ਜੀ, ਬਾਬਾ ਵਰਿਆਮ ਜੀ, ਬੰਟੀ ਬਾਬਾ ਜੀ, ਹੋਰ ਵੀ ਬਾਬੇ ਭੋਨੀ ਬਾਬਾ ਜੀ, ਜੀਤੂ ਜੀ, ਬੜਿਆਂ ਨੇ ਆ ਕੇ ਆਪਣਾ ਸਤਿਕਾਰ ਦਿੱਤਾ ਆ ਤੇ ਬਹੁਤ ਸਾਡੇ ਨਾਲ ਸੇਵਾ ਕਰਾਈ ਆ। ਬਾਬਾ ਜੀ ਦਾ 11ਵਾਂ ਮੇਲਾ ਪੀਰ ਲੱਖ ਦਾਤਾ ਸਖੀ ਸੁਲਤਾਨ ਦਾ ਬੜੇ ਗੱਜ ਵੱਜ ਨਾਲ ਸੇਵਾਦਾਰਾਂ ਨੇ ਨਾਲ ਕਰਾਇਆ ਜੀ। ਮੈਂ ਸਾਰਿਆਂ ਨੂੰ, ਮਹੱਲੇਦਾਰਾਂ ਨੂੰ, ਵਾਸੀਆਂ ਨੂੰ, ਆਪਣੇ ਵਾਸੀਆਂ ਨੂੰ, ਨੀਵੇਂ ਤੁੰਗ ਵਾਲਿਆਂ ਨੂੰ, ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਲੱਖ ਲੱਖ ਤੁਹਾਨੂੰ ਵਧਾਈ ਹੋਵੇ। ਤੁਹਾਡੇ ਘਰ ਨੀਵੇਂ ਤੁੰਗਾਂ 'ਚ ਐਡੇ ਤਕੜੇ ਸੰਤਾਂ ਦੇ, ਮਹਾਂਪੁਰਸ਼ਾਂ ਦੇ, ਰੱਬ ਦੇ ਪੈਰ ਪਏ ਆ ਤੇ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ।